ਆਸਾ ਰਾਗ ਦੇ ਵਿੱਚ ਭਗਤ ਧੰਨਾ ਜੀ ਦਾ ਪਾਵਨ ਮੁਬਾਰਕ ਸ਼ਬਦ ਹੈ। ਆਵਾਜ਼ ਮਾਰ ਕੇ ਸਮਝਾਉਂਦੇ ਨੇ, ਰੇ ਚਿੱਤ ਚੇਤਸ ਕੀ ਨਾ ਦਿਆਲ ਦਮੋਦਰ, ਬਿਬੈ ਨਾ ਜਾਣਸ ਕੋਈ। ਜੇ ਧਾਵੈ ਬ੍ਰਹਮੰਡ ਖੰਡ ਕੋ, ਕਰਤਾ ਕਰੈ ਸੋ ਹੋਈ। ਰਹਾਉ। ਸ਼ਬਦ ਦੀ ਸ਼ੁਰੂਆਤ ਵਿੱਚ ਹੀ ਰਹਾਉ ਦਾ ਬੰਦ ਹੈ। ਰਹਾਉ ਦੇ ਬੰਦ ਵਿੱਚ ਹੀ ਪੂਰੇ ਸ਼ਬਦ ਦਾ ਕੇਂਦਰੀ ਭਾਵ ਹੁੰਦਾ ਹੈ। ਰੇ ਚਿੱਤ ਚੇਤਸ ਕੀ ਨਾ ਦਿਆਲ ਦਮੋਦਰ। ਭਗਤ ਧੰਨਾ ਜੀ ਸਮਝਾਉਂਦੇ ਨੇ, ਹੇ ਮੇਰੇ ਚਿੱਤ, ਤੂੰ ਕਿਉਂ ਚੇਤੇ ਨਹੀਂ ਕਰਦਾ ਉਸ ਮਾਲਕ ਜੀ ਨੂੰ, ਜੋ ਦਇਆ ਦਾ ਸੋਮਾ ਹੈ, ਜੋ ਸਾਰਿਆਂ ਦੇ ਉੱਤੇ ਦਇਆ ਕਰਨ ਵਾਲਾ ਹੈ, ਜਿਹਨੂੰ ਦਿਆਲੂ ਕਿਹਾ ਜਾਂਦਾ ਹੈ, ਜਿਹਨੂੰ ਰਹਿਮਤਾਂ ਕਰਨ ਵਾਲਾ ਰਹੀਮ ਕਿਹਾ ਜਾਂਦਾ ਹੈ, ਜਿਹਨੂੰ ਕਰੀਮ ਕਿਹਾ ਜਾਂਦਾ ਹੈ, ਬਖਸ਼ਿਸ਼ ਕਰਨ ਵਾਲਾ, ਜਿਹਦੇ ਬਾਰੇ ਪੜ੍ਹਿਆ ਜਾਂਦਾ ਹੈ, ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਹੁਣ ਭਗਤ ਧੰਨਾ ਜੀ ਦਾ ਚਿੱਤ ਤੇ ਜੁੜਿਆ ਹੋਇਆ, ਤਾਂ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਨੂੰ ਆਪਣੇ ਨਾਲ ਬਿਠਾਇਆ ਹੈ ਨਾ, ਤਾਂ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਉਹਨਾਂ ਦੀ ਬਾਣੀ ਦਰਜ ਕੀਤੀ ਆ। ਜਦੋਂ ਆਦਿ ਗ੍ਰੰਥ ਦੀ ਸੰਪਾਦਨਤਾ ਹੋਈ, 15 ਭਗਤਾਂ ਦੀ ਬਾਣੀ ਦਰਜ ਕੀਤੀ ਗਈ। ਪਹਿਲਾਂ ਪੋਥੀਆਂ ਦੇ ਵਿੱਚ ਸੀ, ਜੋ ਗੁਰੂ ਨਾਨਕ ਸਾਹਿਬ ਜੀ ਭਗਤ ਸਾਹਿਬਾਨਾਂ ਦੀ ਬਾਣੀ ਇਕੱਠੀ ਕਰਕੇ ਲੈ ਕੇ ਆਏ ਸੀ। ਉਦੋਂ 4 ਜਾਣੇ ਹੋਰ ਵੀ ਆਏ ਸੀ ਲਾਹੌਰ ਤੋਂ ਚੱਲ ਕੇ, ਕਾਨਾ, ਪੀਲੂ, ਛੱਜੂ, ਸ਼ਾਹ ਹੁਸੈਨ। ਉਹਨਾਂ ਦੇ ਬੋਲ ਦਰਜ ਨਹੀਂ ਸੀ ਕੀਤੇ, ਕਿਉਂਕਿ ਉਹਨਾਂ ਦੇ ਬੋਲਾਂ ਵਿੱਚੋਂ ਹੰਕਾਰ ਝਲਕਦਾ ਸੀ। ਤੇ ਜਿਹੜੇ 15 ਭਗਤ ਸਾਹਿਬਾਨਾਂ ਨੂੰ ਨਾਲ ਬਿਠਾਇਆ, ਇਹਨਾਂ ਦੇ ਬੋਲਾਂ ਵਿੱਚੋਂ ਰੱਬੀ ਪਿਆਰ ਝਲਕਦਾ ਸੀ। ਹੁਣ ਭਗਤ ਧੰਨਾ ਜੀ ਦਾ ਚਿੱਤ ਤੇ ਜੁੜਿਆ ਹੋਇਆ ਹੈ, ਉਹ ਆਪਣੇ ਤੇ ਗੱਲ ਲਾ ਕੇ ਸਾਨੂੰ ਸਮਝਾ ਰਹੇ ਨੇ, ਅਸੀਂ ਵੀ ਪੁੱਛੀਏ ਆਪਣੇ ਚਿੱਤ ਤੋਂ, ਆਪਣੇ ਮਨ ਤੋਂ, ਕਿਉਂ ਨਹੀਂ ਤੂੰ ਚੇਤੇ ਕਰਦਾ? ਰੇ ਚਿੱਤ ਚੇਤਸ ਕੀ ਨਾ ਦਿਆਲ ਦਮੋਦਰ, ਬਿਬੈ ਨਾ ਜਾਣਸ ਕੋਈ। ਬਿਬੈ ਦਾ ਅਰਥ ਹੈ ਹੋਰ।
ਦੇਖੀ ਕਿਤੇ ਇੱਕ ਮਾਲਕ ਨੂੰ ਛੱਡ ਕੇ ਕਿਸੇ ਹੋਰ ਦੀ ਆਸ ਨਾ ਲਾ ਲਵੀਂ। ਉਸ ਮਾਲਕ ਤੋਂ ਬਿਨਾਂ ਕੋਈ ਵੀ ਦੂਜਾ ਨਹੀਂ ਜਿਹੜਾ ਦਇਆ ਕਰੇ, ਜੋ ਸਭ ਤੋਂ ਵੱਡਾ ਹੈ, ਜੋ ਸਮਰੱਥ ਹੈ, ਸਭ ਤਾਕਤਾਂ ਦਾ ਮਾਲਕ ਹੈ, ਜੋ ਸਦੀਵੀ ਹੈ, ਉਹ ਇੱਕੋ ਹੀ ਹੈ ਅਕਾਲ ਪੁਰਖ। ਤੂੰ ਉਹਦੇ ਨਾਲ ਚਿੱਤ ਜੋੜ। ਜੇ ਧਾਵੈ ਬ੍ਰਹਮੰਡ ਖੰਡ ਕੋ, ਕਰਤਾ ਕਰੈ ਸੋ ਹੋਈ। ਕਹਿੰਦੇ ਭਾਵੇਂ ਤੂੰ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਚਲਿਆ ਜਾ, ਦੇਸ਼ਾਂ ਵਿਦੇਸ਼ਾਂ ਦੇ ਚੱਕਰ ਲਾਉਣੇ ਸ਼ੁਰੂ ਕਰ ਦੇ, ਕਿੱਥੇ ਮਰਜ਼ੀ ਭੱਜ, ਹੋਣਾ ਉਹੀ ਆ ਜੋ ਅਕਾਲ ਪੁਰਖ ਨੂੰ ਮਨਜ਼ੂਰ ਹੈ। ਕਰਤਾ ਕਰੇ ਸੋ ਹੋਈ, ਦੂਜੀ ਕੋਈ ਵੀ ਸ਼ਕਤੀ ਨਹੀਂ ਜਿਹੜਾ ਕੁਝ ਕਰ ਸਕਦੀ ਹੋਵੇ, ਕਰਨ ਵਾਲਾ ਇੱਕੋ ਹੀ ਆ। ਤੂੰ ਉਹਦਾ ਪੱਲਾ ਫੜ, ਉਹਦੇ ਨਾਲ ਚਿੱਤ ਜੋੜ। ਇਸੇ ਕਰਕੇ ਗੁਰੂ ਅਮਰਦਾਸ ਜੀ ਸਮਝਾਉਂਦੇ ਹਨ, ਪੁੱਤ ਤੂੰ ਆਪਣੇ ਮਨ ਨੂੰ ਕਿਹਾ ਕਰ, ਮਨ ਤੇਰੇ ਨਾਲ ਰੋਜ਼ ਗੱਲਾਂ ਕਰਦਾ, ਤੂੰ ਵੀ ਗੱਲਾਂ ਕਰਿਆ ਕਰ। ਆਪਾਂ ਕਹਿੰਦੇ ਆ ਨਾ, ਮਨ ਕਹਿੰਦਾ ਮੇਰਾ ਮਨ ਕਰਦਾ ਆਹ ਖਾਵਾਂ, ਮੇਰਾ ਮਨ ਕਰਦਾ ਮੈਂ ਇੱਥੇ ਜਾਵਾਂ, ਇਹਦਾ ਮਤਲਬ ਮਨ ਬੋਲਦਾ ਹੈ, ਮਨ ਗੱਲਾਂ ਕਰਦਾ, ਆਪਾਂ ਵੀ ਮਨ ਨਾਲ ਗੱਲਾਂ ਕਰਿਆ ਕਰੀਏ। ਗੁਰੂ ਅਮਰਦਾਸ ਜੀ ਰੋਜ਼ ਸਮਝਾਉਂਦੇ ਨੇ, ਅੱਜ ਵੀ ਦੀਵਾਨ ਦੀ ਸਮਾਪਤੀ ਤੇ ਸਮਝਾਉਣਗੇ। ਰੋਜ਼ ਹਰ ਇੱਕ ਸਮਾਗਮ ਤੋਂ ਬਾਅਦ ਜਦੋਂ ਆਪਾਂ ਨਿਤਨੇਮ ਵੀ ਕਰਦੇ ਹਾਂ ਨਾ, ਨਿਤਨੇਮ ਦੇ ਵਿੱਚ ਵੀ ਭਾਵੇਂ ਉਹ ਸਵੇਰ ਦਾ ਨਿਤਨੇਮ ਹੈ, ਭਾਵੇਂ ਸ਼ਾਮਾਂ ਦਾ ਨਿਤਨੇਮ ਹੈ, ਰੋਜ਼ ਸਮਝਾਇਆ ਜਾਂਦਾ ਹੈ, ਰੋਜ਼ ਪੜ੍ਹਿਆ ਜਾਂਦਾ। ਤੂੰ ਪੁੱਛ ਆਪਣੇ ਮਨ ਨੂੰ, ਕਿਹਾ ਕਰ, ਏ ਮਨ ਮੇਰਿਆ ਤੂੰ ਸਦਾ ਰਹੋ। ਕਰੋ ਕਿਰਪਾ, ਸਾਰਿਆਂ ਨੂੰ ਯਾਦ ਹੈ। ਏ ਮਨ ਮੇਰਿਆ ਤੂੰ ਸਦਾ ਰਹੋ। ਸਤਿਗੁਰੂ ਜੀ ਕਹਿੰਦੇ ਪੁੱਤ ਇੱਕ ਵਾਰੀ ਕਹੇ ਤੂੰ ਇਹਨੇ ਸੁਣਨਾ ਨਹੀਂ, ਇਹਨੂੰ ਦੁਬਾਰਾ ਕਹਿਣਾ ਪੈਣਾ, ਦੁਬਾਰਾ ਕਹਿ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ। ਇਹ ਪੁੱਛੇਗਾ ਨਾ ਵੀ ਕਿਉਂ ਹਰੀ ਦੇ ਨਾਲ ਰਵਾਂ, ਤਾਂ ਦੱਸ ਦਈ ਹਰੀ ਦੀ ਬਖਸ਼ਿਸ਼, ਮਾਲਕ ਦੀ ਬਖਸ਼ਿਸ਼, ਉਹ ਤੇਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ। ਦੁੱਖ ਸਭ ਵਿਸਾਰਣਾ, ਸਾਰੇ ਦੁੱਖ ਹੀ ਦੂਰ ਹੋ ਜਾਣਗੇ। ਅਗਲੀ ਬਖਸ਼ਿਸ਼ ਵੀ ਦੱਸ ਦਈ, ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ।
ਜਿਹਦਾ ਅੰਗੀਕਾਰ ਮਾਲਕ ਕਰਦਾ ਏ ਨਾ, ਜਿਹਦੇ ਪੱਖ ਵਿੱਚ ਰੱਬ ਜੀ ਆ ਜਾਂਦੇ ਨੇ, ਇਹ ਹੋ ਹੀ ਨਹੀਂ ਸਕਦਾ ਉਹਦਾ ਕੋਈ ਕੰਮ ਸਿਰੇ ਨਾ ਚੜ੍ਹੇ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ, ਸਭਨਾ ਗੱਲਾਂ ਸਮਰੱਥ ਸੁਆਮੀ। ਗੁਰੂ ਜੀ ਕਹਿੰਦੇ ਪੁੱਛ ਮਨ ਤੋਂ, ਫਿਰ ਕਿਉਂ ਭੁਲਾਉਂਦਾ? ਜਦੋਂ ਸਾਰੀਆਂ ਗੱਲਾਂ ਨੂੰ ਕਰਨ ਦੀ ਤਾਕਤ ਰੱਖਣ ਵਾਲਾ ਹੈ ਮਾਲਕ, ਫਿਰ ਪੁੱਛਿਆ ਕਰ। ਸੋ ਕਿਉ ਮਨੋ ਵਿਸਾਰੇ, ਸੋ ਕਿਉ ਮਨੋ ਵਿਸਾਰੇ। ਸੋ ਕਿਉ ਮਨੋ ਵਿਸਾਰੇ, ਸੋ ਕਿਉ ਮਨੋ ਵਿਸਾਰੇ। ਤੂੰ ਕਿਉਂ ਭੁਲਾਉਣਾ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਵੇਖੋ, ਇੱਕ ਪੌੜੀ ਵਿੱਚ ਚਾਰ ਵਾਰੀ ਕਹਿ ਦਿੱਤਾ, ਕਿੰਨੀ ਗੱਲ ਜ਼ਰੂਰੀ ਹੋਏਗੀ। ਕੋਈ ਮਨੁੱਖ ਆਪਾਂ ਨੂੰ ਕੋਈ ਗੱਲ ਇੱਕ ਵਾਰੀ ਕਹਿ ਦਏ, ਉਸੇ ਗੱਲ ਨੂੰ 100 ਵਾਰੀ ਕਹਿ ਦਏ, ਜ਼ਰੂਰੀ ਨਹੀਂ ਸੁਣਿਆ ਜਾਵੇ। ਪਰ ਗੁਰੂ ਜੀ ਇੱਕੋ ਗੱਲ ਨੂੰ ਇੱਕ ਪੌੜੀ ਵਿੱਚ ਚਾਰ ਵਾਰੀ ਕਹਿ ਦੇਣ, ਉਹ ਗੱਲ ਤੇ ਜ਼ਰੂਰ ਸੁਣਨੀ ਚਾਹੀਦੀ ਹੈ ਨਾ, ਉਹ ਗੱਲ ਕਿੱਡੀ ਕੀਮਤੀ ਹੋਏਗੀ। ਇਹੀ ਗੱਲ ਭਗਤ ਧੰਨਾ ਜੀ ਸਮਝਾਉਂਦੇ ਨੇ। ਤੂੰ ਕਿਉਂ ਨਹੀਂ ਚੇਤੇ ਕਰਦਾ ਉਸ ਦਇਆ ਦੇ ਘਰ ਮਾਲਕ ਜੀ ਨੂੰ? ਕਿੱਥੇ ਮਰਜ਼ੀ ਭੱਜ ਲਾ, ਸਭ ਕੁਝ ਮਾਲਕ ਜੀ ਦੇ ਹੁਕਮ 'ਚ ਹੋ ਰਿਹਾ। ਸਭ ਤੋਂ ਵੱਡਾ ਅਕਾਲ ਪੁਰਖ ਹੈ ਜੋ ਸਰਬ ਵਿਆਪਕ ਹੈ, ਜਿਵੇਂ ਉਹਨੂੰ ਭਾਉਂਦਾ ਉਦਾਂ ਹੀ ਹੋਣਾ। ਕਰਤਾ ਕਰੇ ਸੋ ਹੋਈ, ਦੂਜੀ ਕੋਈ ਸ਼ਕਤੀ ਹੈ ਹੀ ਨਹੀਂ। ਐਵੇਂ ਨਾ ਕਿਸੇ ਦੂਜੇ ਦਾ ਆਸਰਾ ਲੈ ਲਈ, ਭਗਤ ਜੀ ਸਮਝਾਉਂਦੇ ਨੇ। ਸਾਰੇ ਡਰ ਭਰਮ ਭੁਲੇਖੇ ਅੰਦਰੋਂ ਕੱਢ ਦੇ। ਜਦੋਂ ਰੱਬ ਜੀ ਨੇ ਕੁਝ ਕਰਨਾ ਹੁੰਦਾ ਨਾ, ਉਹ ਤਾਂ ਕਿਸੇ ਦੂਜੇ ਦੀ ਸਲਾਹ ਵੀ ਨਹੀਂ ਲੈਂਦੇ। ਕੋਈ ਦੂਜੀ ਸ਼ਕਤੀ ਤਾਂ ਕੀ ਹੋਣੀ ਹੈ, ਕਿਸੇ ਦੂਜੇ ਦੀ ਸਲਾਹ ਵੀ ਨਹੀਂ ਲੈਂਦੇ। ਜਿਵੇਂ ਆਪਾਂ ਕੋਈ ਕੰਮ ਕਰਨਾ ਹੋਵੇ, ਸਲਾਹ ਕਰਦੇ ਆ ਨਾ ਵੀ ਘਰ ਪਾਉਣਾ, ਨਕਸ਼ੇ ਬਣਾਏ ਜਾਂਦੇ ਨੇ, ਸਲਾਹ ਕੀਤੀ ਜਾਂਦੀ ਹੈ ਕਿੱਦਾਂ ਬਣਾਈਏ। ਬੱਚੇ ਨੂੰ ਸਕੂਲੇ ਪੜ੍ਹਨੇ ਪਾਉਣੇ, ਰਾਇ ਕਰਦੇ ਆ, ਸਲਾਹ ਕਰਦੇ ਆ ਕਿਹੜੇ ਸਕੂਲ 'ਚ ਪਾਈਏ। ਪਰ ਜਦੋਂ ਰੱਬ ਜੀ ਨੇ ਕੁਝ ਕਰਨਾ ਹੈ, ਮਾਲਕ ਜੀ ਕਿਸੇ ਦੀ ਸਲਾਹ ਵੀ ਨਹੀਂ ਲੈਂਦੇ। ਬੀਓ ਪੂਛ ਨਾ ਮਸਲਤ ਧਰੈ, ਜੋ ਕਿਛ ਕਰੇ ਸੋ ਆਪੇ ਕਰੈ, ਆਪ ਹੀ ਕਰਨ ਵਾਲੇ ਨੇ। ਫਿਰ ਤੂੰ ਐਸੇ ਮਾਲਕ ਦਾ ਪੱਲਾ ਛੱਡ ਨਾ। ਫਿਰ ਪਹਿਲੇ ਬੰਦ ਵਿੱਚ ਸਮਝਾਉਂਦੇ ਨੇ, ਵੇਖ ਮਾਲਕ ਦੀ ਬਖਸ਼ਿਸ਼ ਨੂੰ, ਕਿੰਨਾ ਦਇਆਵਾਨ ਹੈ।